ਠੰਡੀਆਂ ਹਵਾਵਾਂ ਰਹਿਣ, ਮਾਵਾਂ ਦੀਆਂ ਛਾਵਾਂ ਰਹਿਣ, ਦਿਲਾਂ 'ਚ ਪਿਆਰ ਰਹੇ, ਬਾਗਾਂ 'ਚ ਬਹਾਰ ਰਹੇ। ਠੰਡੀਆਂ ਹਵਾਵਾਂ ਰਹਿਣ, ਮਾਵਾਂ ਦੀਆਂ ਛਾਵਾਂ ਰਹਿਣ, ਦਿਲਾਂ 'ਚ ਪਿਆਰ ਰਹੇ, ਬਾਗਾਂ 'ਚ ਬਹਾਰ ਰਹੇ। ਸਾਰਿਆਂ ਦੇ, ਸਾਰਿਆਂ ਦੇ, ਸਾਰਿਆਂ ਦੇ, ਸਾਰਿਆਂ ਦੇ, ਸਾਰਿਆਂ ਦੇ ਘਰੇ ਖੁਸ਼ੀ ਲਿਆਵੀਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਭੁੱਖਾ ਨਾ ਗਰੀਬ ਮਰੇ, ਰੋਟੀ ਮਿਲੇ ਸਭ ਨੂੰ। ਪੈਸੇ ਵਾਲਾ ਭੁੱਲੇ ਨਾ ਅਮੀਰ ਬੰਦਾ ਰੱਬ ਨੂੰ। ਭੁੱਖਾ ਨਾ ਗਰੀਬ ਮਰੇ, ਰੋਟੀ ਮਿਲੇ ਸਭ ਨੂੰ। ਪੈਸੇ ਵਾਲਾ ਭੁੱਲੇ ਨਾ ਅਮੀਰ ਬੰਦਾ ਰੱਬ ਨੂੰ। ਕੁੜੀਆਂ ਤੇ ਚਿੜੀਆਂ, ਕੁੜੀਆਂ ਤੇ ਚਿੜੀਆਂ, ਕੁੜੀਆਂ ਤੇ ਚਿੜੀਆਂ ਬਚਾਈਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਭੁੱਲ ਗਏ ਪੰਜਾਬੀ ਪੰਜਾਬ ਦੇ ਹੀ ਲੋਕ ਜੋ, ਵਿਰਸਾ ਪੰਜਾਬੀ ਰਹੇ ਅੱਗ ਵਿੱਚ ਝੋਕ ਜੋ। ਭੁੱਲ ਗਏ ਪੰਜਾਬੀ ਪੰਜਾਬ ਦੇ ਹੀ ਲੋਕ ਜੋ, ਵਿਰਸਾ ਪੰਜਾਬੀ ਰਹੇ ਅੱਗ ਵਿੱਚ ਝੋਕ ਜੋ। ਮਾਂ ਦਾ ਚੇਤਾ, ਮਾਂ ਦਾ ਚੇਤਾ, ਮਾਂ ਦਾ ਚੇਤਾ, ਮਾਂ ਦਾ ਚੇਤਾ, ਮਾਂ ਦਾ ਚੇਤਾ ਉਹਨਾਂ ਨੂੰ ਕਰਾਈਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਦੇਵੀਂ ਤੂੰ ਸੁਨੇਹਾ ਇੱਕ ਗਾਇਕ ਗੀਤਕਾਰਾਂ ਨੂੰ, ਸੋਹਣਾ ਲਿਖੋ ਸੋਹਣਾ ਗਾਓ ਦੇਸ਼ ਦੀਆਂ ਬਾਰਾਂ ਨੂੰ। ਦੇਵੀਂ ਤੂੰ ਸੁਨੇਹਾ ਇੱਕ ਗਾਇਕ ਗੀਤਕਾਰਾਂ ਨੂੰ, ਸੋਹਣਾ ਲਿਖੋ ਸੋਹਣਾ ਗਾਓ ਦੇਸ਼ ਦੀਆਂ ਬਾਰਾਂ ਨੂੰ। ਆਉਂਦਾ ਨਹੀਂਓ, ਆਉਂਦਾ ਨਹੀਂਓ, ਆਉਂਦਾ ਨਹੀਂਓ, ਆਉਂਦਾ ਨਹੀਂਓ, ਆਉਂਦਾ ਨਹੀਂਓ ਜਿਨ੍ਹਾਂ ਨੂੰ ਸਿਖਾਈਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ। ਨਵਾਂ ਸਾਲ ਇਹੋ ਜਿਹਾ ਚੜ੍ਹਾਵੀਂ ਮੇਰੇ ਮਾਲਕਾ।